ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਕਾਠਗੜ ਤੋਂ ਦਿਖਾ ਰਹੇ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਤਰੱਕੀ ਨਜ਼ਰ ਆਈ ਹੈ। ਦੱਸ ਦਈਏ, ਕਿਸ਼ਨਪੁਰ ਭਰਥਲਾ ਤੋਂ ਚਾਹਲਾ ਜਾਣ ਵਾਲੀ ਸੜਕ ਤੇ ਇੱਕ tipper ਪਲਟਿਆ, ਪਰ ਜਦ ਕਾਰਨ ਤੁਸੀਂ ਜਾਣੋਗੇ, ਕਾਰਨ ਦੇਖੋਗੇ ਤਾਂ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਬੀਤੇ ਦਿਨ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਭਾਰੀ ਮੀਂਹ ਪੈਣ ਕਰਕੇ ਜਗਤੇਵਾਲ ਚੋਹ ਅਤੇ ਕਿਸ਼ਨਪੁਰ ਭਰਥਲਾ ਵਾਲੇ ਚੋਹ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਪਿਛਲੀ ਰਾਤ ਕਰੀਬ 10 ਵਜੇ ਇੱਕ tipper ਕਿਸ਼ਨਪੁਰ ਸਾਈਡ ਤੋਂ ਚਾਹਲਾ ਵੱਲ ਨੂੰ ਆ ਰਿਹਾ ਸੀ। kishanpur chow ਵਿੱਚ ਭਾਰੀ ਮਾਤਰਾ ਵਿੱਚ ਪਾਣੀ ਆਉਣ ਕਰਕੇ tipper ਡਰਾਈਵਰ ਪਾਸੋਂ tipper ਬੇਕਾਬੂ ਹੋ ਜਾਂਦਾ ਹੈ ਤੇ ਚੋਹ ਦੇ ਰੈਂਪ ਦੀ 10 ਫੁੱਟ ਡੂੰਘੀ ਸਾਈਡ ਵਿੱਚ ਪਲਟ ਜਾਂਦਾ ਹੈ। ਡਰਾਈਵਰ ਨੇ ਆਪਣੀ ਸੂਝ-ਬੂਝ ਨਾਲ ਆਪਣੀ ਜਾਨ ਬਚਾ ਲਈ। ਚੋਹ ਦੇ ਰੈਂਪ ਦੀ ਸਲੈਬ ਵਿੱਚ ਪਏ ਸਰੀਏ ਇਹ ਸਬੂਤ ਦਿੰਦੇ ਆ ਕਿ ਇਸ ਚੋਹ ਦੇ ਰੈਂਪ ਦੀ ਸਲੈਬ ਪਾਈ ਗਈ ਸੀ, ਉਸ ਸਮੇਂ ਆਮ ਪਬਲਿਕ ਦੀ ਜ਼ਿੰਦਗੀ ਨਾਲ ਕਿੰਨਾ ਖਿਲਵਾੜ ਕੀਤਾ ਗਿਆ ਸੀ, ਤੇ ਜਾਗਦਾ ਸਬੂਤ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਜਿਹਦੇ ਉੱਤੇ ਹੁਣ ਸਵੇਰੇ ਸਵੇਰੇ ਲੌ ਵੀ ਪੈ ਰਹੀ ਹੈ। ਸਵੇਰੇ ਸੂਚਨਾ ਮਿਲਦੇ ਸਾਰ ਥਾਣਾ kathghar ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਐਕਸੀਡੈਂਟ ਦਾ ਨਿਰੀਖਣ ਕੀਤਾ। ਇਸ ਸੜਕ ਤੇ ਰਸਤੇ ਤੋਂ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਅਤੇ ਆਮ ਲੋਕਾਂ ਲਈ ਮੁਸ਼ਕਲ ਖੜੀ ਹੋ ਗਈ, ਜਿਨ੍ਹਾਂ ਨੇ ਆਪਣੇ ਥੈਂ ਟਿਕਾਣੇ ਤੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ। ਇਸ ਮੌਕੇ ਤੇ ਮਹਾਰਾਜ ਸਿੰਘ ਪਨਿਆਨੀ, ਪੰਡਿਤ ਨਰੇਸ਼ ਕੁਮਾਰ ਸ਼ਰਮਾ, ਕਿਸ਼ਨਪੁਰ ਬਲਾਕ ਪ੍ਰਧਾਨ ਭਿੰਦਾ ਕਿਸ਼ਨਪੁਰ ਅਤੇ ਹੋਰ ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਪੁਰਜੋਰ ਮੰਗ ਕੀਤੀ ਹੈ ਕਿ ਇਸ ਚੋਹ ਦੇ ਰੈਂਪ ਨੂੰ ਜਲਦੀ ਤੋਂ ਬਣਾ ਕੇ ਆਵਾਜਾਈ ਬਹਾਲ ਕੀਤੀ ਜਾਵੇ। ਪਰ ਆਮ ਜਨਤਾ ਹੁਣ ਜਿਹੜੀ ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ, ਇੱਕ ਪਾਸੇ ਖੜ ਕੇ ਦੂਜੇ ਪਾਸੇ ਕਿਵੇਂ ਜਾਣਾ ਉਹ ਸੋਚ ਰਹੇ ਆ, ਤੇ ਜਿਹੜੇ ਲੋਕ ਪੰਜਾਬ ਦੇ ਦਰਦੀ ਆ ਉਹ ਸੋਚਦੇ ਆ ਕਿ ਤਰੱਕੀ ਦੇ ਨਾਮ ਤੇ ਹਮੇਸ਼ਾ ਸਾਡੇ ਨਾਲ ਕਿੱਡੇ ਵੱਡੇ ਖਿਲਵਾੜ ਹੋ ਜਾਂਦੇ ਆ। ਕਈ ਥਾਵਾਂ ਤੇ ਆਪਾਂ ਦੇਖਦੇ ਕਿ ਮਿਲਾਵਟ ਵੀ ਹੁੰਦੀ ਆ, ਪਰ ਇੱਥੇ ਜਿਹੜਾ ਇਹ ਮਿਲਾਵਟ ਹੋਈ ਆ ਉਹ ਜਾਗਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਪਾ ਰਹੇ ਹੋ ਜਿਹੜੀ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਕਿ ਆਮ ਲੋਕਾਂ ਦਾ ਰੱਬ ਹੀ ਰਾਖਾ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਕਾਠਗੜ ਤੋਂ ਦਿਖਾ ਰਹੇ, ਜਿੱਥੇ ਇੱਕ ਵਾਰ ਫਿਰ ਤੋਂ ਪੰਜਾਬ ਦੀ ਤਰੱਕੀ ਨਜ਼ਰ ਆਈ ਹੈ। ਦੱਸ ਦਈਏ, ਕਿਸ਼ਨਪੁਰ ਭਰਥਲਾ ਤੋਂ ਚਾਹਲਾ ਜਾਣ ਵਾਲੀ ਸੜਕ ਤੇ ਇੱਕ tipper ਪਲਟਿਆ, ਪਰ ਜਦ ਕਾਰਨ ਤੁਸੀਂ ਜਾਣੋਗੇ, ਕਾਰਨ ਦੇਖੋਗੇ ਤਾਂ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਬੀਤੇ ਦਿਨ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਭਾਰੀ ਮੀਂਹ ਪੈਣ ਕਰਕੇ ਜਗਤੇਵਾਲ ਚੋਹ ਅਤੇ ਕਿਸ਼ਨਪੁਰ ਭਰਥਲਾ ਵਾਲੇ ਚੋਹ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਪਿਛਲੀ ਰਾਤ ਕਰੀਬ 10 ਵਜੇ ਇੱਕ tipper ਕਿਸ਼ਨਪੁਰ ਸਾਈਡ ਤੋਂ ਚਾਹਲਾ ਵੱਲ ਨੂੰ ਆ ਰਿਹਾ ਸੀ। kishanpur chow ਵਿੱਚ ਭਾਰੀ ਮਾਤਰਾ ਵਿੱਚ ਪਾਣੀ ਆਉਣ ਕਰਕੇ tipper ਡਰਾਈਵਰ ਪਾਸੋਂ tipper ਬੇਕਾਬੂ ਹੋ ਜਾਂਦਾ ਹੈ ਤੇ ਚੋਹ ਦੇ ਰੈਂਪ ਦੀ 10 ਫੁੱਟ ਡੂੰਘੀ ਸਾਈਡ ਵਿੱਚ ਪਲਟ ਜਾਂਦਾ ਹੈ। ਡਰਾਈਵਰ ਨੇ ਆਪਣੀ ਸੂਝ-ਬੂਝ ਨਾਲ ਆਪਣੀ ਜਾਨ ਬਚਾ ਲਈ। ਚੋਹ ਦੇ ਰੈਂਪ ਦੀ ਸਲੈਬ ਵਿੱਚ ਪਏ ਸਰੀਏ ਇਹ ਸਬੂਤ ਦਿੰਦੇ ਆ ਕਿ ਇਸ ਚੋਹ ਦੇ ਰੈਂਪ ਦੀ ਸਲੈਬ ਪਾਈ ਗਈ ਸੀ, ਉਸ ਸਮੇਂ ਆਮ ਪਬਲਿਕ ਦੀ ਜ਼ਿੰਦਗੀ ਨਾਲ ਕਿੰਨਾ ਖਿਲਵਾੜ ਕੀਤਾ ਗਿਆ ਸੀ, ਤੇ ਜਾਗਦਾ ਸਬੂਤ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਜਿਹਦੇ ਉੱਤੇ ਹੁਣ ਸਵੇਰੇ ਸਵੇਰੇ ਲੌ ਵੀ ਪੈ ਰਹੀ ਹੈ। ਸਵੇਰੇ ਸੂਚਨਾ ਮਿਲਦੇ ਸਾਰ ਥਾਣਾ ਕਾਠਗੜ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਐਕਸੀਡੈਂਟ ਦਾ ਨਿਰੀਖਣ ਕੀਤਾ। ਇਸ ਸੜਕ ਤੇ ਰਸਤੇ ਤੋਂ ਫੈਕਟਰੀਆਂ ਵਿੱਚ ਕੰਮ ਕਰਨ ਵਾਲੇ ਅਤੇ ਆਮ ਲੋਕਾਂ ਲਈ ਮੁਸ਼ਕਲ ਖੜੀ ਹੋ ਗਈ, ਜਿਨ੍ਹਾਂ ਨੇ ਆਪਣੇ ਥੈਂ ਟਿਕਾਣੇ ਤੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ। ਇਸ ਮੌਕੇ ਤੇ ਮਹਾਰਾਜ ਸਿੰਘ ਪਨਿਆਨੀ, ਪੰਡਿਤ ਨਰੇਸ਼ ਕੁਮਾਰ ਸ਼ਰਮਾ, ਕਿਸ਼ਨਪੁਰ ਬਲਾਕ ਪ੍ਰਧਾਨ ਭਿੰਦਾ ਕਿਸ਼ਨਪੁਰ ਅਤੇ ਹੋਰ ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਪੁਰਜੋਰ ਮੰਗ ਕੀਤੀ ਹੈ ਕਿ ਇਸ ਚੋਅ ਦੇ ਰੈਂਪ ਨੂੰ ਜਲਦੀ ਤੋਂ ਬਣਾ ਕੇ ਆਵਾਜਾਈ ਬਹਾਲ ਕੀਤੀ ਜਾਵੇ। ਪਰ ਆਮ ਜਨਤਾ ਹੁਣ ਜਿਹੜੀ ਜਿਨ੍ਹਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ, ਇੱਕ ਪਾਸੇ ਖੜ ਕੇ ਦੂਜੇ ਪਾਸੇ ਕਿਵੇਂ ਜਾਣਾ ਉਹ ਸੋਚ ਰਹੇ ਆ, ਤੇ ਜਿਹੜੇ ਲੋਕ ਪੰਜਾਬ ਦੇ ਦਰਦੀ ਆ ਉਹ ਸੋਚਦੇ ਆ ਕਿ ਤਰੱਕੀ ਦੇ ਨਾਮ ਤੇ ਹਮੇਸ਼ਾ ਸਾਡੇ ਨਾਲ ਕਿੱਡੇ ਵੱਡੇ ਖਿਲਵਾੜ ਹੋ ਜਾਂਦੇ ਆ। ਕਈ ਥਾਵਾਂ ਤੇ ਆਪਾਂ ਦੇਖਦੇ ਕਿ ਮਿਲਾਵਟ ਵੀ ਹੁੰਦੀ ਹੈ, ਪਰ ਇੱਥੇ ਜਿਹੜਾ ਇਹ ਮਿਲਾਵਟ ਹੋਈ ਹੈ ਉਹ ਜਾਗਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਪਾ ਰਹੇ ਹੋ ਜਿਹੜੀ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਕਿ ਆਮ ਲੋਕਾਂ ਦਾ ਰੱਬ ਹੀ ਰਾਖਾ ਹੈ।